ਹਰ ਇੱਕ ਦੀ ਜ਼ਿੰਦਗੀ ਦੇ ਨਾਲ ਕੋਈ ਨਾ ਕੋਈ ਰਿਸ਼ਤਾ ਨਾਤਾ ਜੁੜਿਆ ਰਹਿੰਦਾ, ਮਿੱਤਰ ਜੁੜੇ ਰਹਿੰਦੇ ਆ। ਪਰ ਉਹਨਾਂ ਮਿੱਤਰਾਂ ਦਾ ਤੇ ਉਹਨਾਂ ਰਿਸ਼ਤੇਦਾਰਾਂ ਦਾ ਤਾਂ ਹੀ ਨਾਲ ਜੁੜਿਆਂ ਦਾ ਤਾਂ ਫਾਇਦਾ ਹੈਗਾ, ਜੇ ਮਤਲਬ ਕਿ ਉਹ ਆਪਾਂ ਨੂੰ ਕੋਈ ਨਾ ਕੋਈ ਸਿੱਧੇ ਰਸਤੇ ਪਾਇਆ ਜਾਵੇ। ਤੇ ਪਰਮਾਤਮਾ ਨੇ ਜੋ ਵੀ ਇਹ ਰਿਸ਼ਤੇ ਨਾਤੇ ਬਣਾਏ ਆ, ਕਿਉਂਕਿ ਜਨਮ ਤੋਂ ਪਹਿਲਾਂ ਤਾਂ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਆਪਣਾ ਕੌਣ ਆ ਤੇ ਕੌਣ ਬੇਗਾਨਾ, ਪਰ ਪਰਮਾਤਮਾ ਦੀ ਨਜ਼ਰ ਦੇ ਵਿੱਚ ਸਭ ਕੁਝ ਇੱਕ ਆ। ਪਰ ਜੋ ਰਿਸ਼ਤੇ ਨਾਤੇ ਆਪਣੇ ਨੇੜ ਦੇ ਬਣਾਏ ਜਾਂਦੇ ਆ, ਉਹ ਸਿਰਫ ਇਸ ਚੀਜ਼ ਵਾਸਤੇ ਬਣਾਏ ਜਾਂਦੇ ਆ ਵੀ ਕੋਈ ਆਪਾਂ ਨੂੰ ਮੋਟੀਵੇਟ ਕਰਦਾ ਰਹੇ, ਆਪਾਂ ਨੂੰ ਕੋਈ ਰਸਤਾ ਦਿਖਾਉਣ ਦੀ ਕੋਸ਼ਿਸ਼ ਕਰਦਾ ਰਹੇ। ਕੋਈ ਗਲਤੀ ਹੁੰਦੀ ਆ, ਕੋਈ ਵੀ ਇਨਸਾਨ ਆ ਦੁਨੀਆ 'ਤੇ, ਕਿਸੇ ਨਾ ਕਿਸੇ ਤੋਂ ਗਲਤੀ ਹੁੰਦੀ ਰਹਿੰਦੀ ਹੈ। ਤੇ ਰਿਸ਼ਤੇ ਨਾਤੇ ਤੇ ਦੋਸਤ ਇਸ ਕਰਕੇ ਬਣਦੇ ਆ ਜੋ ਕਿ ਆਪਾਂ ਨੂੰ ਕਿਸੇ ਨਾ ਕਿਸੇ ਗਲਤੀ ਤੋਂ ਮੋੜਦੇ ਰਹਿਣ ਤੇ ਆਪਣੀ ਮੰਜ਼ਿਲ 'ਤੇ ਪਹੁੰਚਾਉਂਦੇ ਰਹਿਣ। ਤੇ ਅੱਜ ਕੱਲ੍ਹ ਤਾਂ ਤੁਸੀਂ ਦੇਖ ਹੀ ਰਿਹਾ, ਰਿਸ਼ਤੇ ਨਾਤਿਆਂ ਦੇ ਵਿੱਚ ਕੋਈ ਹੋਊਗਾ ਜੋ ਕਿ ਆਪਾਂ ਨੂੰ ਸਿੱਧੇ ਰਸਤੇ ਪਾ ਰਿਹਾ, ਤੇ ਨਹੀਂ ਤਾਂ ਇੱਕ ਦੂਜੇ ਦੀ ਤਰੱਕੀ ਦੇਖ ਕੇ ਕੋਈ ਖੁਸ਼ ਨਹੀਂ। ਤੇ ਇਸੇ ਕਰਕੇ ਆਪਣੇ ਆਪ ਨੂੰ ਖੁਸ਼ ਰੱਖਣਾ ਸਿੱਖੋ, ਕਿਸੇ ਤੱਕ ਕੋਈ ਮਤਲਬ ਹੀ ਨਾ ਰਹੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ।